ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਸਾਡੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਸਾਲ ਸਾਲ ਦੀਆਂ ਤਿੰਨ ਕੱਟੀਆਂ ਨੇ, ਵਿਕਾਊ ਕੀਤੀਆਂ ਹੋਈਆਂ ਵੀਰ ਨੇ। ਮੋਹਰਾ ਨਸਲ ਦੀਆਂ ਤਿੰਨ ਕੱਟੀਆਂ। ਨੰਬਰ ਵੀਰ ਦਾ 8727910712, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਮੋਹਰਾ ਨਸਲ ਦੀਆਂ ਨੇ ਤਿੰਨ ਕੱਟੀਆਂ ਵੀਰ ਦੇ ਕੋਲ, ਸੇਲ ਦਾ ਕੰਮ ਆ ਵੀਰ ਦਾ। ਤੇ ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਆ, ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ, 600 ਪੂਰਾ 6724360। ਇਸ ਨੰਬਰ 'ਤੇ ਸਾਨੂੰ WhatsApp 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਫ੍ਰੀ ਐਡ ਹੈ। 600 ਪੂਰਾ 6724360 ਇਹ WhatsApp number, ਇਸ 'ਤੇ ਭੇਜ ਸਕਦੇ ਹੋ। ਤੇ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜ੍ਹੀਆਂ ਇਹ ਜੀ ਤਿੰਨ ਕੱਟੀਆਂ, ਮੋਹਰਾ ਨਸਲ ਦੀਆਂ ਨੇ, ਸਾਲ ਸਾਲ ਦੀ ਏਜ ਹੈ ਇਹਨਾਂ ਦੀ। ਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਜਰੂਰ ਫੋਲੋ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ ਜੀ।